ਖਾਲਸਾ ਸ਼ਬਦ ਸਿੱਖ ਧਰਮ ਵਿੱਚ ਕਿੱਥੋਂ ਸ਼ੁਰੂ ਹੋਇਆ ਸੀ? ਕੀ 1699 ਦੀ ਵਿਸਾਖੀ ਤੋਂ ਪਹਿਲਾਂ ਵੀ ਖਾਲਸਾ ਸੀ? ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਹੜੀ ਵਿਚਾਰਧਾਰਾ ਨੂੰ ਲੈ ਕੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ KhalsaPanth ਪ੍ਰਗਟ ਕੀਤਾ? ਅੱਜ ਦੀ ਵੀਡੀਓ ਰਾਹੀਂ ਆਪਾਂ ਖਾਲਸੇ ਦੇ ਇਤਿਹਾਸ ਬਾਰੇ ਸ਼ੁਰੂ ਤੋਂ ਲੈ ਕੇ ਗੱਲ ਕਰਾਂਗੇ। ਇਹ ਵੀਡੀਓ ਹਰ ਸਿੱਖ ਲਈ ਦੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਚੰਗੀ ਰਿਸਰਚ ਕਰਨ ਤੋਂ ਬਾਅਦ ਇਹ ਵੀਡੀਓ ਬਣਾਈ ਗਈ। ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖੋ, ਤਾਂ ਹੀ ਖਾਲਸੇ ਦਾ ਇਤਿਹਾਸ ਜਾਣ ਸਕੋਗੇ। ਖਾਲਸਾ ਸ਼ਬਦ ਜਦੋਂ ਆਪਾਂ ਸੋਚਦੇ ਹਾਂ ਤਾਂ ਆਪਣੇ ਦਿਮਾਗ ਵਿੱਚ 1699 ਦੀ ਵਿਸਾਖੀ ਆਉਂਦੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਮ ਸਾਹਮਣੇ ਆ ਜਾਂਦਾ। ਪਰ ਕੀ ਤੁਹਾਨੂੰ ਪਤਾ ਹੈ ਕਿ 1699 ਦੀ ਵਿਸਾਖੀ ਤੋਂ ਪਹਿਲਾਂ ਵੀ ਇਸ ਸੰਸਾਰ ਅੰਦਰ ਖਾਲਸਾ ਸੀ? ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਹੁਕਮਨਾਮੇ 'ਚ ਉਹਨਾਂ ਨੇ ਲਿਖਿਆ ਹੈ, ਪੂਰਬ ਦੀ ਸੰਗਤ ਮੇਰਾ ਖਾਲਸਾ ਹੈ। ਇਸ ਤੋਂ ਬਾਅਦ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨੇ ਦੀ ਸੰਗਤ ਨੂੰ ਹੁਕਮਨਾਮਾ ਲਿਖਦੇ ਨੇ। ਉਸ ਵਿੱਚ ਬਚਨ ਸਨ, ਪਟਨੇ ਦੀ ਸੰਗਤ ਗੁਰੂ ਦਾ ਖਾਲਸਾ ਹੈ। ਇਹ ਖਾਲਸਾ ਮਸੰਦਾਂ ਨੂੰ ਵੀ ਕਿਹਾ ਜਾਂਦਾ ਸੀ। ਹੌਲੀ ਹੌਲੀ ਇਹ ਮਸੰਦ ਧਨ ਦੇ, ਗੁਰੂ ਦੀ ਕਾਰ ਭੇਟਾ ਦੇ ਲਾਲਚੀ ਹੋ ਗਏ, ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਇਹਨਾਂ ਭ੍ਰਿਸ਼ਟ ਮਸੰਦਾਂ ਨੂੰ ਤੇਲ ਪਾ ਕੇ ਸਾੜਿਆ ਸੀ। ਖਾਲਸਾ ਇੱਕ ਦਿਨ ਵਿੱਚ ਨਹੀਂ ਬਣਿਆ, ਵਿਸਾਖੀ ਦੇ ਦਿਨ ਖਾਲਸਾ ਪੈਦਾ ਨਹੀਂ ਹੋਇਆ। ਇਸ ਦੀ ਤਿਆਰੀ ਬੜੇ ਲੰਮੇ ਸਮੇਂ ਤੋਂ ਸ਼ੁਰੂ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਨਿਰਮਲ ਪੰਥ, ਭਾਵ ਮੈਲ ਤੋਂ ਰਹਿਤ ਮਾਰਗ ਸ਼ੁਰੂ ਕੀਤਾ ਗਿਆ। ਦਸਵੇਂ ਸਰੂਪ ਵਿੱਚ ਇਸ ਨੂੰ ਸੰਪੂਰਨ ਕਰਕੇ KhalsaPanth ਦਾ ਨਾਮ ਦਿੱਤਾ। ਖਾਲਸੇ ਦਾ ਮਤਲਬ ਪਿਓਰ, ਨਿਰਮਲ, ਭਾਵ ਖਾਲਸ ਸ਼ੁੱਧ। ਖਾਲਸਾ ਸ਼ਬਦ ਦੋ ਭਾਸ਼ਾਵਾਂ ਵਿੱਚ ਆਇਆ ਹੈ, ਦੋਵਾਂ ਦੇ ਵੱਖਰੇ ਵੱਖਰੇ ਅਰਥ ਹਨ, ਇੱਕ ਅਰਬੀ ਅਤੇ ਦੂਸਰੀ ਹੈ ਫਾਰਸੀ। ਅਰਬੀ 'ਚ ਖਾਲਸ ਦਾ ਮਤਲਬ ਹੈ ਪਿਓਰ, ਨਿਰਮਲ, ਭਾਵ ਬਿਲਕੁਲ ਸ਼ੁੱਧ। ਦੂਜਾ ਫਾਰਸੀ ਭਾਸ਼ਾ ਵਿੱਚ ਇਸ ਦਾ ਮਤਲਬ ਹੈ ਉਹ ਜ਼ਮੀਨ ਜਿਹੜੀ ਸਿੱਧੀ ਬਾਦਸ਼ਾਹ ਨਾਲ ਸੰਬੰਧ ਰੱਖਦੀ ਹੈ। ਹੁਣ ਬਾਦਸ਼ਾਹ ਉਦੋਂ ਕੌਣ ਹੁੰਦੇ ਸੀ? ਮੁਗਲ। ਮੁਗਲ ਬਾਦਸ਼ਾਹ ਦੇ ਅੱਗੇ ਸੂਬੇਦਾਰ ਹੁੰਦੇ ਸਨ, ਜਿਵੇਂ ਲਾਹੌਰ ਦਾ ਸੂਬਾ ਸਰਹੰਦ, ਉਹ ਜ਼ਮੀਨ ਤੋਂ ਮਾਲੀਆ ਟੈਕਸ ਇਕੱਠਾ ਕਰਦੇ ਸੀ। ਸੂਬੇਦਾਰ ਲੋਕਾਂ ਤੋਂ ਟੈਕਸ ਦੀ ਮਾਇਆ ਇਕੱਠੀ ਕਰਕੇ ਉਹ ਦਿੱਲੀ ਦੇ ਮੁਗਲ ਬਾਦਸ਼ਾਹ ਨੂੰ ਭੇਜਦੇ ਸਨ। ਪਰ ਇੱਕ ਇਹੋ ਜਿਹੀ ਜ਼ਮੀਨ ਵੀ ਹੁੰਦੀ ਸੀ ਜਿਹੜੀ ਸਿੱਧੀ ਬਾਦਸ਼ਾਹ ਨਾਲ ਸੰਬੰਧ ਰੱਖਦੀ ਸੀ, ਜਿਸ ਦੇ ਵਿਚਾਲੇ ਕੋਈ ਸੂਬੇਦਾਰ ਨਹੀਂ ਹੁੰਦਾ। ਉਸ ਜ਼ਮੀਨ ਨੂੰ ਕਿਹਾ ਜਾਂਦਾ ਸੀ ਕਿ ਇਹ ਜ਼ਮੀਨ ਖਾਲਸ ਹੈ। ਹੁਣ ਤੁਸੀਂ ਜੇਕਰ ਗੂਗਲ ਤੇ ਸਰਚ ਕਰਕੇ ਦੇਖੋ ਖਾਲਸਾ ਲੈਂਡ, ਪਾਕਿਸਤਾਨ 'ਚ ਅਜੇ ਵੀ ਪਿੰਡ ਹਨ। ਰਾਜਸਥਾਨ ਦੇ ਪਟਵਾਰਖਾਨੇ 'ਚ ਜਾ ਕੇ ਜੇ ਤੁਸੀਂ ਹਜੇ ਵੀ ਦੇਖ ਸਕਦੇ ਹੋ, ਉੱਥੇ ਰਜਿਸਟਰੀਆਂ ਦੇ ਵਿੱਚ ਕਈ ਜਗ੍ਹਾ ਖਾਲਸਾ ਲੈਂਡ ਲਿਖਿਆ ਗਿਆ ਹੈ। ਜਿਹੜੀ ਸਰਕਾਰ ਦੀ ਸਿੱਧੀ ਜ਼ਮੀਨ ਹੁੰਦੀ ਉਸ ਨੂੰ ਖਾਲਸ ਕਿਹਾ ਜਾਂਦਾ ਸੀ। ਤਾਂ ਖਾਲਸਾ ਸ਼ਬਦ ਇਹ ਪਹਿਲਾਂ ਤੋਂ ਹੀ ਸੀ ਸਿੱਖ ਇਤਿਹਾਸ 'ਚ। ਖਾਲਸਾ ਸ਼ਬਦ ਕਿਵੇਂ ਆਇਆ, ਇਹਦੇ ਵਾਸਤੇ ਹੁਣ ਸਾਨੂੰ ਗੁਰੂ ਕਾਲ ਦਾ ਉਹ ਪੂਰਾ ਸਿਸਟਮ ਸਮਝਣਾ ਪੈਣਾ। ਗੁਰੂ ਸਾਹਿਬ ਜੀ ਅਤੇ ਸੰਗਤ ਦੇ ਵਿੱਚ ਪੁਲ ਦਾ ਜੋ ਕੰਮ ਕਰਦੇ ਸੀ ਉਹ ਸੀ ਮਸੰਦ। ਸ੍ਰੀ ਗੁਰੂ ਅਮਰਦਾਸ ਜੀ ਨੇ ਪਹਿਲਾਂ ਮੰਜੀ ਪ੍ਰਥਾ ਚਲਾਈ। ਉਸ ਤੋਂ ਬਾਅਦ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ। ਮਸੰਦਾਂ ਦੀਆਂ ਦੋ ਜ਼ਿੰਮੇਵਾਰੀਆਂ ਹੁੰਦੀਆਂ ਸੀ। ਇੱਕ ਹੁੰਦੀ ਸੀ ਕਿ ਮਾਇਆ ਭੇਟਾ ਜੋ ਹੈ ਉਹ ਸੰਗਤ ਤੋਂ ਲੈ ਕੇ ਗੁਰੂ ਘਰ ਵਿੱਚ ਜਮ੍ਹਾਂ ਕਰਵਾਉਣੀ। ਦੂਸਰੀ ਜ਼ਿੰਮੇਵਾਰੀ ਹੁੰਦੀ ਸੀ ਕਿ ਆਪਣੇ ਆਪਣੇ ਇਲਾਕਿਆਂ 'ਚ ਸਿੱਖੀ ਦਾ ਪ੍ਰਚਾਰ ਕਰਨਾ। ਹੁਣ ਪੈਸਾ ਤੇ ਪਾਵਰ ਮਸੰਦਾਂ ਕੋਲ ਆ ਗਈ। ਉਹ ਟਾਈਮ ਦੇ ਨਾਲ ਫਿਰ ਹੌਲੀ-ਹੌਲੀ ਭ੍ਰਿਸ਼ਟ ਹੁੰਦੇ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਮਸੰਦਾਂ ਦੇ ਗਲਤ ਇਰਾਦਿਆਂ ਨੂੰ ਦੇਖਦੇ ਹੋਏ ਉਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਸ਼ੁਰੂ ਕੀਤਾ। ਮਸੰਦ ਪ੍ਰਥਾ ਬੰਦ ਨਹੀਂ ਕੀਤੀ, ਪਰ ਸਤਿਗੁਰੂ ਜੀ ਇਹਨਾਂ ਬਾਰੇ ਜਾਣ ਚੁੱਕੇ ਸਨ, ਤਾਂ ਹੀ ਪਹਿਲੀ ਵਾਰ ਸਿੱਖ ਇਤਿਹਾਸ ਵਿੱਚ ਇਹ ਸ਼ਬਦ ਆਇਆ ਖਾਲਸਾ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੂਰਬ ਦੀ ਸੰਗਤ ਨੂੰ ਹੁਕਮਨਾਮਾ ਭੇਜਦੇ ਨੇ, ਜਿੱਥੇ ਕੋਈ ਮਸੰਦ ਨਹੀਂ ਸੀ। ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਕਿ ਸੰਗਤ ਗੁਰੂ ਦਾ ਖਾਲਸਾ ਹੈ, ਕਿ ਤੁਹਾਡੇ ਤੇ ਮੇਰੇ ਵਿਚਕਾਰ ਕੋਈ ਵਿਚੋਲਾ ਨਹੀਂ, ਭਾਵ ਕੋਈ ਮਸੰਦ ਨਹੀਂ ਹੈ। ਹੁਕਮਨਾਮੇ ਦੇ ਸ਼ਬਦ ਸਨ, ਪੂਰਬ ਦੀ ਸੰਗਤ ਗੁਰੂ ਦਾ ਖਾਲਸਾ ਹੈ। ਹੁਣ ਇਹ ਸ਼ਬਦ ਜਿਹੜਾ ਖਾਲਸਾ ਇੱਥੇ ਆਇਆ, ਇਹ ਅਰਬੀ ਭਾਸ਼ਾ ਤੋਂ ਲਿਆ ਗਿਆ ਸੀ। ਇਹ ਖਾਲਸ ਸ਼ਬਦ ਉਸ ਸਮੇਂ ਮੁਗਲਾਂ ਦੇ ਸਿਸਟਮ ਵਿੱਚ ਵੀ ਚੱਲ ਰਿਹਾ ਸੀ। ਇਹਦੇ 'ਚ ਕੋਈ ਬੁਰਾਈ ਨਹੀਂ। ਹੋਰ ਵੀ ਬਹੁਤ ਸਾਰੇ ਇੱਦਾਂ ਦੇ ਸ਼ਬਦ ਹਨ ਜੋ ਸਿੱਖ ਗੁਰੂ ਸਾਹਿਬਾਨਾਂ ਨੇ ਵਰਤੇ ਤੇ ਉਹ ਪਹਿਲਾਂ ਤੋਂ ਹੀ ਵਰਤੇ ਜਾ ਰਹੇ ਸੀ ਮੁਗਲਾਂ ਦੁਆਰਾ। ਜਿਵੇਂ ਮੁਗਲ ਬਾਦਸ਼ਾਹ ਦੇ ਜਿਹੜੇ ਅੱਗੇ ਅਹਿਲਕਾਰ ਕੰਮ ਕਰਦੇ ਸੀ, ਉਹਨਾਂ ਨੂੰ ਕਿਹਾ ਜਾਂਦਾ ਸੀ ਮਸਨਦ। ਉਹਦੇ ਬਦਲ 'ਚ ਗੁਰੂ ਸਾਹਿਬਾਨਾਂ ਨੇ ਵੀ ਮਸਨਦ ਥਾਪੇ। ਹੌਲੀ ਹੌਲੀ ਇਹ ਸ਼ਬਦ ਮਸੰਦ ਬਣ ਗਿਆ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿੱਖਾਂ ਲਈ ਅਕਾਲ ਤਖਤ ਦੀ ਸਿਰਜਣਾ ਕੀਤੀ। ਦਿੱਲੀ ਦੇ ਤਖਤ ਨੂੰ ਉਹ ਇੱਕ ਵੰਗਾਰ ਸੀ। ਹੁਣ ਇੱਕ ਸ਼ਬਦ ਆਪਾਂ ਬਹੁਤ ਵਰਤਦੇ ਹਾਂ, ਸੱਚੇ ਪਾਤਸ਼ਾਹ। ਛੇਵੇਂ ਪਾਤਸ਼ਾਹ ਜੀ ਦੇ ਸਮੇਂ ਤੋਂ ਸੰਗਤ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਣ ਲੱਗੀ ਸੀ, ਕਿਉਂਕਿ ਦਿੱਲੀ ਤਖਤ ਤੇ ਬੈਠਾ ਮੁਗਲ ਬਾਦਸ਼ਾਹ ਉਸ ਨੂੰ ਸਾਰਾ ਦੇਸ਼ ਪਾਤਸ਼ਾਹ ਕਹਿੰਦਾ ਸੀ। ਉਹਦੇ ਬਦਲ 'ਚ ਲੋਕ ਗੁਰੂ ਸਾਹਿਬਾਨਾਂ ਨੂੰ ਸੱਚਾ ਪਾਤਸ਼ਾਹ ਆਖਣ ਲੱਗੇ ਕਿ ਇਹ ਸੰਸਾਰ ਦੇ ਬਾਦਸ਼ਾਹ ਝੂਠੇ ਨੇ, ਸਤਿਗੁਰੂ ਜੀ ਆਪ ਜੀ ਸੱਚੇ ਪਾਤਸ਼ਾਹ ਹੋ। ਆਪਾਂ ਸ਼ਬਦ ਵਰਤਦੇ ਹਾਂ ਖਾਲਸਾ ਸਾਜਨਾ ਦਿਵਸ, ਪਰ ਪੁਰਾਤਨ ਇਤਿਹਾਸਕਾਰਾਂ ਨੇ ਇਹ ਸ਼ਬਦ ਨਹੀਂ ਵਰਤਿਆ। ਉਹਨਾਂ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਹੁਣ ਜੇ ਆਪਾਂ ਇਸ ਤੋਂ ਵੀ ਪਿੱਛੇ ਚਲੇ ਜਾਈਏ, ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਸੰਬੰਧੀ ਲਿਖਿਆ ਹੈ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ ਹੈ। ਗੁਰੂ ਸਾਹਿਬ ਜੀ ਦਾ ਇਹ KhalsaPanth ਇੱਕ ਦਿਨ ਵਿੱਚ ਪੈਦਾ ਨਹੀਂ ਹੋਇਆ। ਹੁਣ 1699 ਤੋਂ ਚਲੇ ਜਾਓ ਠੀਕ 200 ਸਾਲ ਪਿੱਛੇ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਮਰ ਸਿਰਫ 30 ਵਰਿਆਂ ਦੀ ਸੀ। ਵੇਈ ਨਦੀ ਚੋਂ ਜਦੋਂ ਗੁਰੂ ਸਾਹਿਬ ਜੀ ਬਾਹਰ ਆਏ ਤਾਂ ਸਭ ਤੋਂ ਪਹਿਲੇ ਸ਼ਬਦ ਜਿਹੜੇ ਉਹਨਾਂ ਬੋਲੇ ਸਨ, ਇੱਕ ਓੰਕਾਰ। ਸਮਝਾਇਆ ਕਿ ਪ੍ਰਮਾਤਮਾ ਇੱਕ ਹੈ, ਨਾ ਕੋ ਹਿੰਦੂ ਨਾ ਮੁਸਲਮਾਨ। ਇਹ ਸਿਧਾਂਤ ਦਾ ਪ੍ਰਚਾਰ ਉਦਾਸੀਆਂ ਤੇ ਜਾ ਕੇ ਵੀ ਕੀਤਾ ਕਿ ਇਹ ਸੰਸਾਰ ਦੇ ਲੋਕਾਂ ਨੇ ਵੱਖਰੇ ਵੱਖਰੇ ਨਾਮ ਰੱਖੇ ਨੇ, ਸਾਰਿਆਂ ਨੂੰ ਪੈਦਾ ਕਰਨ ਵਾਲਾ ਇੱਕ ਪ੍ਰਮਾਤਮਾ ਹੈ। ਇਥੋਂ ਖਾਲਸੇ ਦੀ ਤਿਆਰੀ ਦਾ ਆਰੰਭ ਹੋਇਆ। ਖਾਲਸਾ ਸ਼ਬਦ ਭਾਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਨਹੀਂ ਕਿਹਾ, ਪਰ ਇੱਕ ਖਿਆਲ ਬਣਾਇਆ ਕਿ ਮਨੁੱਖ ਕਿਹੋ ਜਿਹਾ ਹੋਣਾ ਚਾਹੀਦਾ ਹੈ। ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੋਚ ਸੀ। ਭਗਤ ਕਬੀਰ ਜੀ ਜਿਹੜੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮਕਾਲੀ ਹੋਏ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਹੁਤ ਸਮਾਂ ਪਹਿਲਾਂ ਹੋਏ ਸਨ, ਉਹ ਆਪਣੀ ਬਾਣੀ 'ਚ ਦੱਸਦੇ ਨੇ, ਕਹਿ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਇਹ ਸ਼ਬਦ ਬਾਣੀ ਦੇ ਵਿੱਚ ਦਰਜ ਹਨ। ਭਗਤ ਕਬੀਰ ਜੀ ਨੇ ਖਾਲਸੇ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਹੀ ਵਰਤੇ ਨੇ। ਭਾਈ ਗੁਰਦਾਸ ਜੀ ਵੀ ਇੱਥੇ ਲਿਖਦੇ ਨੇ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਦਾ ਮਤਲਬ ਸ਼ੁੱਧ, ਪਿਓਰ, ਤੇ ਖਾਲਸੇ ਦਾ ਮਤਲਬ ਵੀ ਸ਼ੁੱਧ ਤੇ ਪਿਓਰ ਹੈ। ਰਾਹ ਤੇ ਚੱਲਣ ਵਾਲੇ ਨੂੰ ਕਹਿੰਦੇ ਨੇ ਪੰਥੀ। ਮੁਗਲ ਆਪਣੇ ਦਸਤਾਵੇਜ਼ਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਾਨਕ ਪੰਥੀ ਗੋਬਿੰਦ ਦੱਸਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰਾਹ ਤੇ ਚੱਲਦਿਆਂ ਹੀ ਦਸਵੇਂ ਸਰੂਪ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਸੋਚਦੇ ਸੀ ਕਿ ਮਨੁੱਖ ਕਿੱਦਾਂ ਦਾ ਹੋਣਾ ਚਾਹੀਦਾ ਹੈ, ਨਿਰਭੈ ਤੇ ਨਿਰਮਲ, ਜਿਹੜਾ ਸਿੱਧਾ ਵਾਹਿਗੁਰੂ ਨਾਲ ਜੁੜਿਆ ਹੋਵੇ, ਤੇ ਉਹ ਸਾਰੇ ਗੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਬਖਸ਼ੇ। ਦਸਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪ੍ਰਗਟ ਕੀਤਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਖਾਲਸਾ ਵਾਹਿਗੁਰੂ ਦਾ ਹੈ ਅਤੇ ਖਾਲਸੇ ਦੀ ਫਤਿਹ ਵੀ ਵਾਹਿਗੁਰੂ ਦੀ ਫਤਿਹ ਹੈ। ਦਸਵੇਂ ਸਰੂਪ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਤੋਂ ਸੀਸ ਦੀ ਮੰਗ ਕੀਤੀ। ਇੱਥੇ ਗੁਰੂ ਜੀ ਨੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਪ੍ਰੇਰਣਾ ਲੈ ਕੇ ਸੀਸ ਮੰਗੇ ਸਨ, ਕਿਉਂਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਬਚਨ ਹਨ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਫਿਰ ਇੱਕ ਦਿਨ ਵਿੱਚ ਇਹ ਖਾਲਸਾ ਪੈਦਾ ਕਿਵੇਂ ਹੋ ਗਿਆ? ਖਾਲਸੇ ਦੀ ਸੋਚ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਤੋਂ ਉਪਜੀ ਸੀ। ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ, ਪਰ ਇਹ ਸੋਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੀ, ਜਿਸ ਨੂੰ ਦਸਵੇਂ ਸਰੂਪ ਦੇ ਵਿੱਚ ਸੰਪੂਰਨ ਕੀਤਾ ਗਿਆ। ਗੁਰੂ ਜੀ ਨੇ ਮਸੰਦ ਸਿਸਟਮ ਖਤਮ ਕਰਕੇ ਸਾਰੀ ਸੰਗਤ ਨੂੰ ਆਪਣੇ ਨਾਲ ਸਿੱਧਾ ਜੋੜ ਲਿਆ। ਸੰਗਤ ਹੁਣ ਮਸੰਦਾਂ ਦੇ ਅਧੀਨ ਨਹੀਂ, ਸਿੱਧੀ ਗੁਰੂ ਦੀ ਛਤਰ ਛਾਇਆ ਹੇਠ ਹੈ। ਗੁਰੂ ਸਾਹਿਬ ਜੀ ਨੇ ਪੂਰੀਆਂ ਸੰਗਤਾਂ ਨੂੰ ਹੁਕਮਨਾਮੇ ਭੇਜੇ ਸੀ ਕਿ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਆਉਣ। ਸੰਗਤ ਕੀਨੀ ਖਾਲਸਾ, ਮਨਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖੰਡੇ ਦੀ ਪਹੁਲ ਅੰਮ੍ਰਿਤ ਪੀ ਕੇ ਜਨਮ ਸੁਹੇਲਾ ਹੋ ਗਿਆ। ਸੰਗਤ ਕੀਨੀ ਖਾਲਸਾ ਕਿ ਸੰਗਤ ਨੂੰ ਖਾਲਸਾ ਕਰ ਦਿੱਤਾ। ਮਨਮੁਖੀ ਦੁਹੇਲਾ, ਇਹ ਮਨਮੁਖਾਂ ਤੋਂ, ਮਸੰਦਾਂ ਤੋਂ ਦੁਖੀ ਹੋਈ ਸੰਗਤ ਨੂੰ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਬਣਾ ਦਿੱਤਾ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੀ ਵਿਸਾਖੀ ਵਾਲੇ ਦਿਨ KhalsaPanth ਪ੍ਰਗਟ ਕੀਤਾ, 80,000 ਦੇ ਉਸ ਇਕੱਠ ਵਿੱਚ ਗੁਰੂ ਸਾਹਿਬ ਜੀ ਨੇ ਆਪਣੇ ਸੱਜੇ ਹੱਥ ਵਿੱਚ ਕਿਰਪਾਨ ਲਹਿਰਾ ਕੇ ਸਿੱਖਾਂ ਕੋਲੋਂ ਸੀਸ ਮੰਗੇ ਸੀ, ਜਿਨ੍ਹਾਂ ਪੰਜਾਂ ਨੇ ਗੁਰੂ ਨੂੰ ਆਪਣੇ ਸੀਸ ਭੇਟਾ ਕੀਤੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੇ ਪਿਆਰਿਆਂ ਦਾ ਨਾਂ ਦਿੱਤਾ, KhalsaPanth ਪ੍ਰਗਟ ਕੀਤਾ। ਫਿਰ ਆਪ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਮੰਗੀ। ਸਮਾਂ ਆਉਣ ਤੇ KhalsaPanth ਤੋਂ ਆਪਣਾ ਸਰਬੰਸ ਵਾਰ ਦਿੱਤਾ। ਖਾਲਸੇ ਦੇ ਇਤਿਹਾਸ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।